ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਜੀ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਵਧੀਆ ਜੀ। ਤੇ ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਤੇ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ, ਸਵੇਰ ਦਾ ਹੀ ਟਾਈਮ ਆ ਤੇ ਆਪਾਂ ਸਬਜ਼ੀ ਤਿਆਰ ਕਰ ਲੈਂਦੇ ਹਾਂ। ਤੇ ਤਰੀ ਵਾਲੀ ਸਬਜ਼ੀ ਹੋਏਗੀ ਤੇ ਨਾਲ ਚੌਲ ਬਣਾ ਲਵਾਂਗੇ। ਤੇ ਇੱਥੇ ਆਪਾਂ ਜੀ ਤੇਲ ਤੜਕਣਾ ਰੱਖ ਦਿੱਤਾ ਹੈ। ਤੇ ਇੱਥੇ ਆਪਣੇ ਆਲੂ ਤੇ ਇੱਥੇ ਹਰੀਆਂ ਮਿਰਚਾਂ, ਅਦਰਕ, ਪਿਆਜ਼, ਟਮਾਟਰ ਇਹ ਆਪਾਂ ਪਾਵਾਂਗੇ ਵਿੱਚ। ਤੇ ਚਲੋ ਜੀ, ਆਪਾਂ ਹੁਣ ਇਸ ਨੂੰ ਬਣਾ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹਰੀ ਮਿਰਚ ਪਾ ਦਾਂਗੇ ਜੀ। ਇਸ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ। ਉਸ ਤੋਂ ਬਾਅਦ ਜੀ ਆਪਾਂ ਇਸ ਵਿੱਚ ਪਾਵਾਂਗੇ ਅਦਰਕ। ਅਦਰਕ ਨੂੰ ਵੀ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ ਜੀ। ਹੁਣ ਜੀ ਆਪਾਂ ਇਸ ਵਿੱਚ ਪਿਆਜ਼ ਪਾ ਲਾਂਗੇ ਤੇ ਟਮਾਟਰ ਪਾ ਲਾਂਗੇ ਜੀ। ਪਿਆਜ਼ ਜੀ ਇਹ ਵਿੱਚ ਮੈਂ ਘੱਟ ਹੀ ਚੀਰੇ ਹੋਏ ਆ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ।
ਤੇ ਹੁਣ ਇਸ ਵਿੱਚ ਜੀ ਆਪਾਂ ਬੇਸਿਕ ਮਸਾਲੇ ਜਿਹੜੇ ਹੈਗੇ ਆ ਆਪਣੇ ਘਰਾਂ ਵਿੱਚ ਪਾਉਣੇ ਆ, ਉਹ ਹੀ ਪਾ ਦੇਵਾਂਗੇ ਜੀ। ਇਸ ਵਿੱਚ ਜੀ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ, ਕਿਉਂਕਿ ਹਰੀ ਮਿਰਚ ਪਾਈ ਹੋਈ ਹੈ, ਤੇ ਸਵਾਦ ਅਨੁਸਾਰ ਨਮਕ ਤੇ ਧਨੀਆ ਪਾਊਡਰ ਵੀ ਪਾ ਦਾਂਗੇ ਜੀ ਥੋੜ੍ਹਾ ਜਿਹਾ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੜਕਾ ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਆਪਾਂ ਇਸ ਵਿੱਚ ਕੱਟੇ ਹੋਏ ਆਲੂ ਪਾ ਦਾਂਗੇ ਜੀ। ਹਾਂਜੀ, ਆਪਾਂ ਪਾ ਦਿੰਦੇ ਮਿਰਚ। ਆਲੂ ਆਪਣੇ ਜੀ ਕੱਟੇ ਹੋਏ ਆ ਤੇ ਇਹ ਆਪਾਂ ਪਾ ਦਿੰਦੇ ਹਾਂ ਜੀ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਜੀ।
ਹੁਣ ਆਪਾਂ ਇਸ ਵਿੱਚ ਪਾਣੀ ਪਾ ਦਾਂਗੇ ਗਰੇਵੀ ਵਾਸਤੇ। ਚੌਲਾਂ ਨਾਲ ਖਾਣੇ ਆ ਤੇ ਗਰੇਵੀ ਆਪਾਂ ਜ਼ਿਆਦਾ ਹੀ ਰੱਖਾਂਗੇ ਜੀ। ਇੱਧਰ ਜੀ ਆਪਾਂ ਚੌਲ ਬਣਾਉਣ ਲੱਗੇ ਹਾਂ ਤੇ ਆਪਾਂ ਤੇਲ ਗਰਮ ਕਰਨ ਵਾਸਤੇ ਰੱਖ ਦਿੱਤਾ ਹੈ। ਤੇ ਇਹ ਹੈ ਜੀ ਆਪਣੇ ਕੋਲ ਹਰੀ ਮਿਰਚ ਆਪਾਂ ਪਾ ਦਿਆਂਗੇ ਤੇ ਇੱਕ ਆਲੂ ਆ ਜੀ ਕੱਟਿਆ ਹੋਇਆ ਤੇ ਉਹ ਪਾ ਦਿਆਂਗੇ। ਤੇ ਆਪਣੇ ਕੋਲ ਚੌਲ ਆ ਜੀ ਧੋ ਕੇ ਰੱਖੇ ਹੋਏ ਆਪਾਂ। ਚਲੋ ਜੀ ਆਪਾਂ ਬਣਾ ਲੈਂਦੇ ਹਾਂ ਜੀ। ਤੇ ਕੱਲ੍ਹ ਜਿਹੜੀ ਆਪਾਂ ਕਲੀਨਿੰਗ ਕੀਤੀ ਸੀ ਉਹ ਵੀ ਤੁਹਾਨੂੰ ਵਿਖਾ ਦਿੰਦੇ ਹਾਂ। ਕਿਉਂਕਿ ਬਹੁਤ ਹੀ ਜ਼ਿਆਦਾ ਪੱਤਰੀ ਸੀ ਉੱਤੋਂ ਡਿੱਗੀ ਹੋਈ ਤੇ ਉਹਦੇ ਕਰਕੇ ਹੀ ਭਾਂਡਿਆਂ ਦੇ ਉੱਪਰ ਵੀ ਪੱਤਰੀ ਡਿੱਗ ਗਈ ਸੀ ਤੇ ਉਹ ਆਪਾਂ ਕੰਪਲੀਟ ਕਲੀਨ ਕੀਤੀ ਹੋਈ ਹੈ ਜੀ। ਤੇ ਇਹ ਆਪਾਂ ਜਿਹੜੇ ਡੱਬੇ ਵਗੈਰਾ ਕੱਲ੍ਹ ਧੋ ਕੇ ਰੱਖੇ ਸੀ ਉਹ ਵੀ ਸੁੱਕ ਗਏ ਸੀ ਤੇ ਉਹ ਵੀ ਆਪਾਂ ਇੱਥੇ ਰੱਖ ਦਿੱਤੇ ਆ। ਤੇ ਇਹਨਾਂ ਵਿੱਚ ਜਦੋਂ ਆਪਾਂ ਰਾਸ਼ਨ ਜਾਂ ਹੋਰ ਚੀਜ਼ ਕੋਈ ਨਾ ਕੋਈ ਲਿਆਉਣੀ ਹੁੰਦੀ ਆ ਤੇ ਉਹ ਆਪਾਂ ਜ਼ਰੂਰ ਇਹਦੇ ਵਿੱਚ ਪਾ ਸਕਦੇ ਹਾਂ ਤੇ ਜਿਹੜੀ ਮਰਜ਼ੀ ਚੀਜ਼ ਪਾ ਸਕਦੇ ਹਾਂ ਜੀ। ਤੇ ਇਹ ਸਿੰਕ ਹੈ ਜੀ ਜਿਹੜਾ ਕਲੀਨ ਆਪਾਂ ਕੀਤਾ ਹੋਇਆ। ਤੇ ਹਾਂਜੀ, ਹੁਣ ਆਪਾਂ ਹਲਦੀ ਨਹੀਂ ਪਾਈ ਸੀ ਤੇ ਹੁਣ ਆਪਾਂ ਕੱਢ ਕੇ ਲਿਆਂਦੀ ਹੈ ਤੇ ਹਲਦੀ ਵੀ ਆਪਾਂ ਪਾ ਦਿੰਦੇ ਹਾਂ। ਆਪਾਂ ਗੈਸ ਨੂੰ ਘੱਟ ਕਰ ਦਿੱਤਾ ਸੀ ਵੀ ਹੌਲੀ ਹੌਲੀ ਬਣ ਜੂਗੀ ਆਪਣੀ ਸਬਜ਼ੀ ਤੇ ਉਨੇ ਟਾਈਮ ਨੂੰ ਆਪਾਂ ਲੈ ਕੇ ਆਏ ਸੀ ਆਪਾਂ ਕੱਢ ਕੇ ਹਲਦੀ। ਤੇ ਹੁਣ ਆਪਾਂ ਇਹ ਵੀ ਮਿਕਸ ਕਰ ਦਿੰਦੇ ਹਾਂ ਵਿੱਚ ਜੀ। ਇਸ ਨੂੰ ਢੱਕ ਕੇ ਤੇ ਬਣਨ ਵਾਸਤੇ ਰੱਖ ਦਿੰਦੇ ਹਾਂ। ਤੇ ਇੱਧਰ ਆਪਣਾ ਚੌਲਾਂ ਦਾ ਜਿਹੜਾ ਹੈਗਾ ਹੈ ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੱਤੀਆਂ ਹਰੀਆਂ ਮਿਰਚਾਂ।
ਆਲੂ ਪਾ ਦਿੰਦੇ ਆ ਜੀ ਹੁਣ ਆਪਾਂ, ਇਹ ਵੀ ਧੋ ਕੇ ਰੱਖੇ ਹੋਏ ਸੀ। ਹੁਣ ਜੀ ਆਪਾਂ ਸਵਾਦ ਅਨੁਸਾਰ ਨਮਕ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਆਪਾਂ ਮਿਕਸ ਕਰ ਲਾਂਗੇ ਜੀ। ਥੋੜ੍ਹਾ ਟਾਈਮ ਸੇਕ ਲੱਗ ਜਾਣ 'ਤੇ ਆਪਾਂ ਇਸ ਵਿੱਚ ਚੌਲ ਪਾ ਦਾਂਗੇ ਅਤੇ ਪਾਣੀ ਜੀ ਆਪਾਂ ਜਿੰਨੇ ਚੌਲ ਲਏ ਆ ਉਸ ਤੋਂ ਡਬਲ ਪਾਣੀ ਪਾ ਦਾਂਗੇ। ਹੁਣ ਜੀ ਉਬਾਲ ਆਉਣਾ ਸ਼ੁਰੂ ਹੋ ਗਿਆ ਅਤੇ ਜਦੋਂ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਅਤੇ ਉਬਾਲ ਲਿਆਉਂਦੇ ਹਾਂ ਅਤੇ ਸ਼ੁਰੂ ਹੋ ਜਾਂਦਾ ਅਤੇ ਉਦੋਂ ਆਪਾਂ ਹੀ ਇਹਦੇ ਵਿੱਚ ਚੌਲ ਪਾ ਦੇਣੇ ਆ ਜੀ। ਜਿੰਨੇ ਚੌਲ ਲਏ ਆਪਾਂ ਉਸ ਦਾ ਡਬਲ ਪਾਣੀ ਪਾ ਦਾਂਗੇ। ਇਸ ਨੂੰ ਵੀ ਬਣਨ ਵਾਸਤੇ ਰੱਖਦੇ ਹਾਂ ਜੀ। ਇੱਧਰ ਆਪਣੀ ਸਬਜ਼ੀ ਵੀ ਬਣਨ ਲੱਗੀ ਹੈ ਅਤੇ ਇੱਧਰ ਆਪਾਂ ਚੌਲ ਜਿਹੜੇ ਹੈਗੇ ਆ ਉਹ ਵੀ ਰੱਖੇ ਹੋਏ ਆ। ਚਲੋ ਜੀ, ਆਪਾਂ ਚੌਲਾਂ ਨੂੰ ਵੀ ਹੁਣ ਢੱਕ ਕੇ ਪਕਾ ਲੈਂਦੇ ਹਾਂ ਜੀ। ਹਾਂਜੀ, ਹੁਣ ਆਪਾਂ ਜੀ ਨਾਸ਼ਪਾਤੀ ਇੱਕ ਕੱਟ ਲਈ ਸੀ ਜੀ ਅਤੇ ਇਹ ਖਾ ਲੈਂਦੇ ਹਾਂ ਜੀ।
ਹਾਂਜੀ, ਇੱਥੇ ਆਪਣੇ ਜੀ ਚੌਲ ਤੇ ਸਬਜ਼ੀ ਬਣ ਕੇ ਤਿਆਰ ਹੋ ਗਏ ਸੀ ਤੇ ਆਪਾਂ ਇਹਨਾਂ ਨੂੰ ਸਰਵ ਕਰ ਲੈਂਦੇ ਹਾਂ ਜੀ ਤੇ ਇੰਜੋਏ ਕਰਦੇ ਹਾਂ ਜੀ। ਇੱਥੇ ਜੀ ਸ਼ਾਮ ਦਾ ਟਾਈਮ ਹੋ ਗਿਆ ਜੀ ਤੇ ਮਿਰਚਾਂ ਆਪਾਂ ਲਿਆਂਦੀਆਂ ਸੀ ਜੀ ਤੇ ਅਚਾਰ ਪਾਉਣਾ ਸੀ ਤੇ ਅੱਜ ਇਹ ਆਪਾਂ ਸੁਕਾ ਲਈਆਂ ਸੀ, ਪਹਿਲਾਂ ਕੱਟ ਕੇ ਸੁਕਾ ਲਈਆਂ ਸੀ ਤੇ ਹੁਣ ਜੀ ਆਪਾਂ ਧੋ ਕੇ ਪਹਿਲਾਂ ਕੱਟ ਕੇ ਫਿਰ ਸੁਕਾ ਲਈਆਂ ਸੀ ਤੇ ਹੁਣ ਇਹਨਾਂ ਨੂੰ ਆਪਾਂ ਅਚਾਰ ਪਾ ਲੈਂਦੇ ਹਾਂ। ਲੂਣ ਤੇ ਹਲਦੀ ਆਪਾਂ ਇਹਦੇ ਵਿੱਚ ਜੀ ਮਿਲਾ ਕੇ ਤੇ ਥੋੜ੍ਹੀ ਥੋੜ੍ਹੀ ਕਰਕੇ ਮਿਕਸ ਕਰ ਦਿੰਦੇ ਹਾਂ। ਤੇ ਇਹ ਅਚਾਰ ਜੀ ਬਹੁਤ ਹੀ ਵਧੀਆ ਬਣਿਆ ਸੀ, ਬਹੁਤ ਹੀ ਵਧੀਆ ਟੇਸਟੀ ਬਣਿਆ ਸੀ। ਇਹ ਸੁਕਾ ਕੇ ਪਾਈਏ ਤੇ ਵਧੀਆ ਰਹਿੰਦਾ ਜੀ, ਟੇਸਟੀ ਬਣਦਾ ਜੀ। ਤੇ ਇੱਕ ਵਾਰੀ ਆਪਾਂ ਇੰਨਾ ਕੁ ਪਾਇਆ ਸੀ। ਤੇ ਆਪਾਂ ਇਹਨਾਂ ਨੂੰ ਤੜਕ ਕੇ ਵੀ ਖਾ ਲੈਂਦੇ ਹਾਂ, ਜਿਵੇਂ ਆਪਾਂ ਤੇਲ ਵਿੱਚ ਫਰਾਈ ਕਰਕੇ ਵੀ ਖਾ ਲੈਂਦੇ ਹਾਂ। ਚਲੋ ਜੀ, ਠੀਕ ਹੈ ਜੀ। ਜਿਹੜੇ ਵੀ ਆਪਣੇ ਵਿਊਅਰਸ ਵੀਡੀਓ 'ਤੇ ਨਵੇਂ ਜੁੜੇ ਹੈਗੇ ਆ ਤੇ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਜੀ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।